ਗਿਆ ਬਾਈ ਠੇਕੇ ਤੋਂ ਡਰਦਾ।
ਝਾੜ ਮੰਦਾ ਤਾਂ ਬਾਂਹ ਦਾ ਸਾਰਾ ਵੜਦਾ ਟਰਾਲੇ 'ਚ ਮਾਰੀ ਵੀਡੀਓ ਤੇ ਮਗਰ ਭੂੰ ਖਾਲੀ ਪਿਆ ਟਰਾਲੇ ਦਾ ਇਹ।
ਚਲ ਐਂ
ਟਰਾਲੀ ਉਹ ਲਾ ਲਓ ਇਹਦਾ ਵੀਡੀਓ।
ਆਹ ਇੱਕ ਤੋੜ ਕੇ ਕੀ ਕਹਿੰਦੇ ਹੁੰਦੇ ਇਹਨੂੰ, ਇੱਕ ਮੁੰਜਲ ਬਣ ਗਈ ਗੱਲ। ਆਹ ਮੁੰਜਲ ਚ ਦਾਣੇ ਗਿਣ ਲੈਣੇ, ਜਿੰਨੇ ਹੋਏ ਉਹਨੇ ਨੂੰ ਠੇਕਾ ਦੇ ਦਾਂਗੇ। ਮੁੰਜਰ।
ਅੰਬਰ ਤੇ ਨੇ ਕਿਹਾ ਵੀ ਇਹਦੇ ਵਿੱਚ ਜਿੰਨੇ ਦਾਣੇ ਆ
ਹਾਂ,
ਉਹਨੇ ਸੌ।
ਉਹਨਾਂ ਠੇਕਾ।
ਉਹਨੇ ਹਜ਼ਾਰ। ਹਾਂ, ਹਾਂ, ਗਿਣੇ ਕਿੰਨੇ ਦਾਣੇ ਇੱਕ ਚ ਕਿੰਨੇ ਆ?
ਉਹਨੇ ਹਜ਼ਾਰ।
ਇੱਕ ਸੌ ਪੈਂਤੀ ਹੋਣਗੇ ਜਿਹੜਾ।
ਦਾਣੇ ਤਾਂ ਇਹ ਗਿਣਗੇ ਕਿਤੇ ਕੰਜਰ ਦੇ ਆਪਾਂ ਘੱਟ ਚ ਨਾ ਰਹਿ ਜਾਈਏ।
ਕੁਛ ਨਹੀਂ ਹੁੰਦਾ, ਫੇਰ ਲਿਆ ਜਾ ਅੰਬਰ ਦੇ ਨਾਲ।
ਉਹਦੇ ਬੀਬੀ ਨਾਲ।
ਹਾਂ, ਖੜ ਜਾ, ਦੇਖਦੇ ਆ।
ਭਤੀਜਾ ਆਪਣਾ, ਜਿੰਨੇ ਹੋਏ ਉਹਨੇ ਦੇ ਦਾਂਗੇ ਯਾਰ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਆ ਫੋਕ ਵਾਲੇ ਨਹੀਂ ਗਿਣਦੇ, ਜਿਹੜੇ ਫੋਕ ਆ ਇਹ ਨਹੀਂ ਗਿਣਦੇ।
ਉਹ ਜਿਹੜਾ ਪੰਜਾਹ ਰੁਪਏ ਕਰ ਲਓ।
ਨਹੀਂ ਨਹੀਂ,
ਫੋਕ ਵਾਲੇ ਸਿਰ ਤੇ।
ਫੋਕ ਵਾਲੇ ਜ਼ੀਰੋ ਤੇ।
ਸਾਰੇ ਦਾ ਮਕਾਤਾ ਪੰਜਾਹ।
ਆ ਬਾਰਾਂ ਹੋ ਗਿਆ ਪਿਆ।
ਪੰਜਾਹ ਰੁਪਏ ਮੁੰਜਰ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ। ਫੋਕ ਨਹੀਂ ਕਹਿੰਦੇ ਆਪਾਂ। ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਬੱਤੀ, ਤੇਤੀ, ਚੌਂਤੀ, ਪੈਂਤੀ। ਫੋਕ ਵਾਲੇ ਕੱਢ ਕੇ ਰੱਖਤੇ ਵਿੱਚੋਂ, ਫੋਕ ਵੀ ਹੈਗੀ ਆ।
ਕਹਿੰਦੇ ਅੱਸੀ ਹਜ਼ਾਰ ਨੂੰ ਵੀ
ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ। ਅੰਬਰ ਦਾ ਤੂੰ ਰਗੜਿਆ ਜਾਏਗਾ। ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ।
ਮੈਂ ਤਾਂ ਇਹ ਗੱਲ ਆਖੀ ਹੈ ਵੀ ਜਿੰਨੇ ਦਾਣੇ ਹੋ ਜਾਣਗੇ ਉਨੇ ਸੌ ਠੇਕਾ।
ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ। ਬਹੱਤਰ ਤਾਂ ਇੱਥੇ ਹੀ ਹੋ ਗਏ।
ਉਹ ਯਾਰ ਤੈਨੂੰ ਦੱਸਿਆ ਇੱਕ ਸੌ ਪੈਂਤੀ ਹੋਏ ਨੇ।
ਅੱਸੀ, ਚੁਰਾਸੀ, ਪਚਾਸੀ, ਛਿਆਸੀ,
ਇਹ ਮੂਹਰੋਂ ਜਿਹੜੇ
ਸਤਾਸੀ, ਅਠਾਸੀ, ਉਨਾਨਵੇਂ, ਨੱਬੇ, ਇਕਾਨਵੇਂ, ਬਾਨਵੇਂ, ਤਿਰਾਨਵੇਂ, ਚੁਰਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ।
ਬਸ ਦਸ ਹਜ਼ਾਰ ਤੋਂ।
ਇੱਕ, ਦੋ, ਤਿੰਨ।
ਆਹ ਅੰਦਾਜ਼ਾ ਲਾ ਲਾ
ਅੰਬਰ ਤੇਰਾ ਬਾਹਲੇ ਹੋਣਗੇ, ਤੇਰੇ ਆਈਡੀਆ ਤੋਂ ਵੀ ਬਾਹਲੇ ਆ।
ਆਹ ਅੰਦਾਜ਼ਾ ਲਾ ਲਾ, ਦਸ ਲਾ ਲਾ ਇੱਕ ਚ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ। ਨਹੀਂ, ਫੋਕ ਵਾਲੇ ਵੀ ਛੱਡੀ ਜਾਂਦੇ ਆ।
ਇੱਕ ਸੌ ਬਾਈ ਹੋ ਗਏ।
ਹਾਂ।
ਵਾਲੇ ਆ ਤਾਂ ਮੈਂ ਕਰ ਦੇਣਾ ਕੁਛ।
ਅੰਦਾਜ਼ਾ ਲਾ ਲਾ।
ਚੌਵੀ, ਪੱਚੀ, ਛੱਬੀ, ਸਤਾਈ, ਅਠਾਈ। ਆਹ ਤਾਂ ਵਿਚਾਰੀ ਛੱਡ ਤੇ ਦੇਖਾ ਮਿਸ।
ਪਾਸੇ ਹੋ ਜਾ ਮੋਟੇ।
ਆ ਵੀ ਮਿਸ। ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ। ਇੱਕ ਸੌ ਤੇਤੀ ਹੋ ਗਏ। ਇਹ ਇੱਕ ਸੌ ਤੇਤੀ ਤੋਂ ਬਿਨਾ ਘੱਟੋ ਘੱਟ ਜਾਣੇ ਮਿਸ ਆ।
ਤੇ ਉਹ ਕਿੰਨੇ
ਗਿਣੀ ਦਿੰਨੇ ਆ ਯਾਰ।
ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਨਾਹਠ, ਸੱਠ, ਇਕਾਹਠ। ਇਹ ਤਾਂ ਬਾਹਲੇ ਹੋ ਗਏ ਯਾਰ। ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਸੱਤਰ,
ਲਾਉਣਾ ਉੱਥੇ ਲਾ ਉੱਥੇ ਲਾ ਕੀ ਹੁੰਦਾ ਹੈ?
ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ। ਇੱਕ ਸੌ ਤਿਰਾਸੀ ਦਾਣੇ ਆ, ਘੱਟੋ ਘੱਟ ਤੀਹ ਪੈਂਤੀ ਦਾਣੇ ਫੋਕਦੇ ਆ।
ਇੱਕ ਸੌ ਤਿਰਾਸੀ ਦਾਣੇ ਹੋ ਗਏ ਜੀ ਇੱਕ ਮੁੰਜਰ ਚੋਂ।
ਤੇ ਹੁਣ ਤੁਸੀਂ ਨਹੀਂ ਐ ਦੇਖੋਗੇ ਵੀ ਇਹ ਕਿੰਨੀ ਔਸਤ ਨਿਕਲੂ ਕਿੱਲੇ ਦੇ ਝੋਨੇ ਦੀ।
ਵੀ ਹੁਣ ਕਿੱਲੇ- ਮਤਲਬ ਇਹ ਆਈ ਆਖੇ ਜਿੰਨੇ ਦਾਣੇ ਉਨੇ ਹਜ਼ਾਰ ਤੇ ਇੱਕ ਲੱਖ ਤਿਰਾਸੀ ਹਜ਼ਾਰ ਹੋ ਗਿਆ।
ਇੱਕ ਲੱਖ ਤਿਰਾਸੀ ਹਜ਼ਾਰ ਹੋ ਗਿਆ ਇਹਨਾਂ ਨੇ।
ਅੰਬਰ ਦੇ ਉਤਲਾ ਤਿੰਨ ਤੈਨੂੰ ਛੱਡਿਆ ਇੱਕ ਅੱਸੀ ਦੇ ਹਿਸਾਬ ਨਾਲ।
ਇੱਕ ਸੌ ਤਿਰਾਸੀ ਫੋਕ ਛੱਡ ਕੇ।
ਤੂੰ ਐਂ ਦੱਸ ਵੀ ਕੈ ਸਾਲ ਤੈਨੂੰ ਹਰਾ ਬੀਜ ਨੇ?
ਹਾਂ, ਫਿਰ ਅਸੀਂ ਤੈਨੂੰ ਰੇਹ ਦਿੱਤੀ ਹੈ ਕੁਦਰਤੀ। ਹੁਣ ਤੂੰ ਐ ਕਰੀ, ਜਵਾਕ ਜਵਾਕ ਜੱਲੇ ਵੇ- ਵੇਚ ਕੇ ਇੱਕ ਇੱਕ ਅੱਸੀ ਦੇ ਹਿਸਾਬ ਨਾਲ ਠੇਕਾ ਦੇ ਦੀ।
ਅਸੀਂ ਇੱਕ ਅੱਸੀ ਦੇ ਚਲ ਪੰਜ ਸਾਲ
ਬੋਲੀ ਹੋ ਗਈ ਅੰਮ੍ਰਿਤਪਾਲ ਨੂੰ ਇੱਕ ਅੱਸੀ, ਇੱਕ ਅੱਸੀ, ਇੱਕ ਅੱਸੀ।
ਇੱਕ ਅੱਸੀ ਦੀ ਬਈ ਗੱਲ ਆਪਣੀ ਇਹ ਹੈ ਵੀ ਪੰਜ ਸਾਲ
ਤੇ ਪੰਜ ਸਾਲ ਉਹ ਬੰਦਾ ਵੱਢੂਗਾ ਤੇ ਆਹ ਬੰਦੇ ਪੰਜ ਸਾਲ ਆਉਣਗੇ। ਉਹ ਬਾਈ ਆ ਗਿਆ।
ਆਲਾ ਮੇਰਾ ਮਾਸੜ ਆ ਗਿਆ, ਇਹਨੂੰ ਪੁੱਛ ਲੈ।
ਬਾਈ ਠੇਕਾ ਕੱਢਤਾ ਹੈ, ਕਹਿੰਦਾ ਵੀ ਮੁੰਜਰ ਚ ਜਿੰਨੇ ਦਾਣੇ ਹੋਣਗੇ ਉਨੇ ਹਜ਼ਾਰ।
ਉਹਨੇ ਸੌ ਦੀ ਗੱਲ ਹੋਈ ਸੀ ਤੁਹਾਨੂੰ ਦੋਨੇ ਭਰਾ ਉੱਤੋਂ
ਤੇ ਇੱਕ ਸੌ ਤਿਰਾਸੀ ਦਾਣੇ ਹੋ ਗਏ, ਇੱਕ ਲੱਖ ਤਿਰਾਸੀ ਹਜ਼ਾਰ ਨੂੰ ਕਿੱਲਾ ਹੋ ਗਿਆ।
ਅਠਾਰਾਂ ਹਜ਼ਾਰ ਤਿੰਨ ਸੌ ਬਣ ਗਿਆ, ਆਪਾਂ ਦੇਣ ਨੂੰ ਤਿਆਰ।
ਹੁਣ ਆਹ ਜਿਵੇਂ ਸਾਡਾ ਭਰਾ ਨਵੇੜ ਦੂੰ ਮੈਂ, ਠੀਕ ਹੈ, ਇਹ ਵੀ ਠੀਕ ਹੈ।
ਇਹਨੂੰ ਮੈਂ ਦੋ ਵਾਰੀ ਮਾਸੜ ਹੋਰ ਕਹਿ ਦੂੰ, ਇਹਦਾ ਆਖੂਗਾ ਵੀ ਬੇ
ਗਿਆ ਵੀ
ਕਿੰਨੇ ਚ ਨਵੇੜਨਾ ਦੇਖੋ ਫਿਰ, ਕਿ ਹੱਥ ਨੇ ਨਵੇੜਨਾ?
ਕਿਆ ਵੀ
ਪਹਿਲਾਂ ਤੂੰ ਹੁਣ ਭਰ ਕੇ ਬੱਕਰਾ ਬਣਾ ਫੇਰ ਦੇਣੇ ਹੱਥ ਨੇ।
ਲੱਗੂਗਾ ਹੈ ਕਿ ਨਹੀਂ?
ਇਹ ਪੈਗ ਲਾ ਕੇ ਦੋ ਲੱਖ ਹੀ ਕਹਿ ਦੇ।
ਇਹ ਤੈਨੂੰ ਵੀ ਆਫਰ ਹੈ ਕਿ ਨਹੀਂ? ਸਾਡੇ ਅੱਜ ਗੋਰਖੇ ਨੇ ਵੱਢਿਆ।
ਹਾਂ।
ਉਹਦੇ ਦਾ ਚਾਰ ਪਈ ਪੂਸਾ।
ਪੈਗ ਲੱਗੇ ਚ ਐਂ ਵੀ ਕਹਿ ਰਹੇ ਮੈਂ ਤੈਨੂੰ ਹੀ ਦਿੱਤਾ।
ਹੁਣ ਜਿਹੜਾ ਤੂੰ ਉਹੀ ਕਹੂ।
ਪੂਰੀ ਭਰ ਗਈ ਸੀ ਜਮਾ, ਪੂਰੀ ਪਿਆ ਨਹੀਂ ਪੈ ਦਸ ਫੁੱਟੀ ਟਰਾਲੀ ਸੀ, ਵਿੱਢ ਵਾਲੀ ਸੀਗੀ। ਮੰਨ ਲਾ ਸੀ ਹਿਸਾਬ ਲਾਉਣਾ ਪੰਜਾਹ ਪੰਜਾਹ ਜੋ।